ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ Baba vadbhag singh ji ਦੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੇ ਸੂਰੇ ਸਿੰਘ ਦੀ, ਜਿਸ ਨੇ ਨਾ ਸਿਰਫ ਧਰਮ ਲਈ ਜੰਗਾਂ ਲੜੀਆਂ, ਸਗੋਂ ਲੋਕਾਂ ਦੇ ਦੁੱਖ ਦਰਦ ਹਟਾਉਣ ਦੇ ਲਈ ਆਪਣੀ ਜ਼ਿੰਦਗੀ ਵੀ ਸਮਰਪਿਤ ਕਰ ਦਿੱਤੀ। ਇਹ ਹਨ Baba vadbhag singh ji। ਜਨਮ ਤੇ ਪਰਿਵਾਰਕ ਪਿਛੋਕੜ। Baba vadbhag singh ji ਦਾ ਜਨਮ ਤੇਰਾਂ ਅਗਸਤ ਸਤਾਰਾਂ ਸੌ ਸੋਲਾਂ ਨੂੰ ਕਰਤਾਰਪੁਰ ਵਿਖੇ ਹੋਇਆ। ਉਹ ਗੁਰੂ ਹਰਰਾਏ ਜੀ ਦੇ ਵੰਸ਼ਜ ਸਨ। ਉਹਨਾਂ ਦੇ ਪਿਤਾ ਜੀ ਦਾ ਨਾਮ ਬਾਬਾ ਰਾਮ ਸਿੰਘ ਜੀ ਅਤੇ ਮਾਤਾ ਦਾ ਨਾਮ ਰਾਜ ਕੌਰ ਜੀ ਸੀ। ਬਚਪਨ ਤੋਂ ਹੀ ਉਹ ਆਤਮਿਕਤਾ, ਭਗਤੀ ਅਤੇ ਨਿਆਂ ਲਈ ਖੜ੍ਹੇ ਹੋਣ ਦੀ ਪ੍ਰੇਰਨਾ ਲੈ ਚੁੱਕੇ ਸਨ। ਸੰਤ ਵੀ ਸਨ ਤੇ ਸਿਪਾਹੀ ਵੀ। ਬਾਬਾ ਜੀ ਨੇ ਆਪਣੀ ਜ਼ਿੰਦਗੀ ਵਿੱਚ ਧਾਰਮਿਕ ਜੀਵਨ ਜਿਉਂਦੇ ਹੋਏ ਜ਼ੁਲਮ ਦੇ ਖਿਲਾਫ ਹਥਿਆਰ ਵੀ ਚੁੱਕੇ। ਉਹਨਾਂ ਦਾ ਮਕਸਦ ਸੀ ਅਨਿਆਂ ਨੂੰ ਅਨਿਆਂ ਦੇ ਲਈ ਨੂਰ ਬਣਨਾ। ਜਦੋਂ ਅਫਗਾਨ ਹਮਲਾਵਰ ਨਾਸਿਰ ਅਲੀ ਨੇ ਕਰਤਾਰਪੁਰ ਸਾੜ ਦਿੱਤਾ, ਤਾਂ ਬਾਬਾ ਵਡਭਾਗ ਜੀ ਨੇ ਅਦੀਨਾ ਬੇਗ ਅਤੇ ਜੱਸਾ ਸਿੰਘ ਆਹਲੂਵਾਲੀਆ ਨਾਲ ਮਿਲ ਕੇ ਮਹਿਲਪੁਰ ਦੀ ਲੜਾਈ ਲੜੀ ਅਤੇ ਜਿੱਤ ਹਾਸਲ ਕੀਤੀ। ਜਲੰਧਰ 'ਤੇ ਹਮਲਾ, ਨਾਸਿਰ ਅਲੀ ਦੀ ਕਬਰ ਨਸ਼ਟ ਕਰਨੀ। Baba vadbhag singh ji ਨੇ ਜਲੰਧਰ ਹਮਲਾ ਕਰਕੇ ਨਾਸਿਰ ਅਲੀ ਦੀ ਕਬਰ ਨੂੰ ਤਬਾਹ ਕੀਤਾ, ਜੋ ਸਿੱਖਾਂ ਦੇ ਨਸ਼ਟ ਦਾ ਕਾਰਨ ਬਣਿਆ ਸੀ। ਇਹ ਸਿਰਫ਼ ਬਦਲਾ ਨਹੀਂ ਸੀ, ਇਹ ਸਨਮਾਨ ਦੀ ਰੱਖਿਆ ਸੀ। ਹਿਮਾਚਲ ਵਾਸ ਡੇਰਾ Baba vadbhag singh ji। ਇਸ ਜੰਗ ਤੋਂ ਬਾਅਦ Baba vadbhag singh ji Himachal ਦੇ ਉੱਚੇ ਪਹਾੜਾਂ ਉੱਤੇ ਚਲੇ ਗਏ, ਜਿੱਥੇ ਡੇਰਾ ਬਾਬਾ ਵਡਭਾਗ ਸਿੰਘ ਦੀ ਸਥਾਪਨਾ ਕੀਤੀ। ਇੱਥੇ ਲੋਕ ਆਪਣੇ ਮਨੋਰੋਗ, ਭੂਤ ਬਾਧਾ ਅਤੇ ਆਤਮਿਕ ਦਰਦ ਲੈ ਕੇ ਆਉਂਦੇ ਸਨ। ਉਹਨਾਂ ਦੀ ਕਹਾਣੀ ਸਿਰਫ਼ ਇਤਿਹਾਸ ਨਹੀਂ, ਇੱਕ ਜੀਵਿਤ ਵਿਸ਼ਵਾਸ ਹੈ।
ਆਤਮਿਕਤਾ ਅਤੇ ਚੰਗਾ ਕਰਨ ਦੀ ਪਰੰਪਰਾ। Baba vadbhag singh ji ਨੇ ਹਠ ਯੋਗ, ਸਿਮਰਨ ਅਤੇ ਜਪ-ਤਪ ਰਾਹੀਂ ਆਤਮਿਕ ਸ਼ਕਤੀ ਪ੍ਰਾਪਤ ਕੀਤੀ। ਕਿਹਾ ਜਾਂਦਾ ਹੈ ਕਿ ਉਹ ਭੂਤ-ਪ੍ਰੇਤਾਂ ਦੇ ਉੱਤੇ ਵੀ ਅਸਰ ਕਰਦੇ ਸਨ। ਪਰ ਇਹ ਸਿਰਫ਼ ਜਾਦੂ-ਟੋਣਾ ਨਹੀਂ, ਧਾਰਮਿਕ ਸ਼ਕਤੀ ਸੀ। ਅੱਜ ਵੀ ਉਹਨਾਂ ਦੀ ਮਜ਼ਾਰ ਉੱਤੇ ਲੱਖਾਂ ਲੋਕ ਆਪਣੇ ਦੁੱਖ ਲੈ ਕੇ ਜਾਂਦੇ ਹਨ ਤੇ ਠੀਕ ਹੋ ਕੇ ਵਾਪਸ ਆਉਂਦੇ ਹਨ। ਹੋਲਾ ਮਹੱਲਾ ਮੇਲਾ, ਰੂਹਾਨੀ ਜੋਸ਼। ਫੱਗਣ ਦੀ ਪੂਰਨਮਾਸ਼ੀ ਨੂੰ ਇੱਥੇ ਹੋਲਾ ਮਹੱਲਾ ਦਾ ਮੇਲਾ ਲੱਗਦਾ ਹੈ। ਦਸ ਦਿਨ ਚੱਲਣ ਵਾਲਾ ਇਹ ਮੇਲਾ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਆਏ ਲੋਕਾਂ ਦੀ ਭੀੜ ਨਾਲ ਭਰ ਜਾਂਦਾ ਹੈ। ਸੰਗਤਾਂ ਇੱਥੇ ਸ਼ਰਧਾ ਨਾਲ ਅਰਦਾਸ ਕਰਦੀਆਂ ਹਨ, ਮੰਨਤਾਂ ਮੰਗਦੀਆਂ ਹਨ। ਉਹਨਾਂ ਦੀ ਮੌਤ ਇਕੱਤੀ ਦਸੰਬਰ ਸਤਾਰਾਂ ਸੌ ਇਕਾਹਠ ਈਸਵੀ ਨੂੰ ਹੋਈ, ਪਰ ਉਹ ਅੱਜ ਵੀ ਲੱਖਾਂ ਭਗਤਾਂ ਦੇ ਦਿਲਾਂ ਵਿੱਚ ਜਿਉਂਦੇ ਹਨ। Baba vadbhag singh ji ਨੇ ਸਾਨੂੰ ਦੱਸਿਆ ਕਿ ਧਰਮ ਸਿਰਫ਼ ਪੂਜਾ ਨਹੀਂ, ਦੁਖੀ ਦੀ ਸੇਵਾ ਵੀ ਹੈ। ਹੋਲੇ ਮਹੱਲੇ ਦਾ ਮੇਲਾ। ਹੋਲਾ ਮਹੱਲਾ ਮੇਲਾ ਡੇਰਾ ਬਾਬਾ ਵਡਭਾਗ ਸਿੰਘ ਵਿਖੇ ਬਿਕਰਮੀ ਮਹੀਨੇ ਫੱਗਣ, ਭਾਵ ਫਰਵਰੀ-ਮਾਰਚ ਦੀ ਪੂਰਨਮਾਸ਼ੀ ਵਾਲੇ ਦਿਨ ਲੱਗਦਾ ਹੈ। ਮੇਲਾ ਦਸ ਦਿਨ ਚੱਲਦਾ ਹੈ, ਭਾਵ ਪੂਰਨਮਾਸ਼ੀ ਤੋਂ ਇੱਕ ਹਫ਼ਤਾ ਪਹਿਲਾਂ ਅਤੇ ਦੋ ਦਿਨ ਬਾਅਦ। ਮੇਲੇ ਵਿੱਚ ਉਹਨਾਂ ਲੋਕਾਂ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਦੁਆਰਾ ਸ਼ਿਰਕਤ ਕੀਤੀ ਜਾਂਦੀ ਹੈ ਜੋ ਮਾੜੇ ਪ੍ਰਭਾਵਾਂ ਤੋਂ ਸੁਰੱਖਿਆ ਦੀ ਮੰਗ ਕਰਦੇ ਹਨ। ਡੋਲੀਆਂ ਕਤਾਰਾਂ ਵਿੱਚ ਬੈਠੀਆਂ ਹੁੰਦੀਆਂ ਹਨ, ਜਦੋਂ ਕਿ ਦੁਸ਼ਟ ਆਤਮਾਵਾਂ ਨੂੰ ਮਨਮੋਹਨ ਕਰਨ ਲਈ ਧਾਤੂ ਦੇ ਥਾਲ ਅਤੇ ਢੋਲ ਕੁੱਟੇ ਜਾਂਦੇ ਹਨ। ਢੋਲ ਵਜਾਉਣ ਦੇ ਦੌਰਾਨ ਡੋਲੀਆਂ, ਜੋ ਆਪਣੇ ਸਿਰ ਨੂੰ ਉਛਾਲਦੀਆਂ ਅਤੇ ਹਿਲਾਉਂਦੀਆਂ ਰਹਿੰਦੀਆਂ ਹਨ, ਨੂੰ ਧੂਪ ਧੁਖਾਉਣ ਦੇ ਧੂੰਏਂ ਨੂੰ ਸਾਹ ਲੈਣ ਲਈ ਬਣਾਇਆ ਜਾਂਦਾ ਹੈ। ਦੁਸ਼ਟ ਆਤਮਾਵਾਂ ਨੂੰ ਉਦੋਂ ਤੱਕ ਤਸੀਹੇ ਦੇਣ ਦੇ ਲਈ ਕਈ ਤਰੀਕੇ ਅਪਣਾਏ ਜਾਂਦੇ ਹਨ ਜਦੋਂ ਤੱਕ ਉਹ ਸਰੀਰ ਨੂੰ ਨਹੀਂ ਛੱਡ ਦਿੰਦੇ। ਉਸ ਪੜਾਅ 'ਤੇ ਆਤਮਾ ਨੂੰ ਧੌਲੀ ਧੌਲੀਧਰ ਵੱਲ ਜਾਣ ਲਈ ਕਿਹਾ ਜਾਂਦਾ ਹੈ, ਜਿਸ ਨਾਲ ਇਹ ਸਹਿਮਤ ਹੁੰਦਾ ਹੈ। ਆਤਮਾ ਨੂੰ ਫਿਰ ਸਵਾਲ ਕੀਤਾ ਜਾਂਦਾ ਹੈ ਕਿ ਇਹ ਆ ਗਿਆ ਹੈ ਅਤੇ ਬਾਬਾ ਵਡਭਾਗ ਸਿੰਘ ਨੂੰ ਪਿੰਜਰੇ ਨਾਲ ਦੇਖਦਾ ਹੈ। ਜਦੋਂ ਆਤਮਾ ਹਾਂ ਵਿੱਚ ਜਵਾਬ ਦਿੰਦੀ ਹੈ ਤਾਂ ਉਸਨੂੰ ਪਿੰਜਰੇ ਵਿੱਚ ਦਾਖਲ ਹੋਣ ਲਈ ਕਿਹਾ ਜਾਂਦਾ ਹੈ ਅਤੇ ਬਾਬਾ ਜੀ ਨੂੰ ਪਿੰਜਰੇ ਨੂੰ ਬੰਦ ਕਰਨ ਲਈ ਕਿਹਾ ਜਾਂਦਾ ਹੈ। ਫਿਰ ਡੋਲੀਆਂ ਠੀਕ ਹੋ ਗਈਆਂ ਦਿਖਾਈ ਦਿੰਦੀਆਂ ਹਨ। ਮੇਲੇ ਵਿੱਚ ਸ਼ਾਮਲ ਹੋਣ ਵਾਲਾ ਹਰ ਸੈਲਾਨੀ ਧੌਲੀਧਰ ਜਾਂ ਚਰਨ ਗੰਗਾ ਵਿਖੇ ਪਵਿੱਤਰ ਇਸ਼ਨਾਨ ਕਰਨ ਤੋਂ ਇਲਾਵਾ ਖਾਸ ਕਰਕੇ ਪੂਰਨਮਾਸ਼ੀ ਦੇ ਦਿਨ ਧਾਰਮਿਕ ਸਥਾਨ 'ਤੇ ਮੱਥਾ ਟੇਕਦਾ ਹੈ। ਸ਼ਰਧਾਲੂ ਧੌਲੀਧਰ ਭਾਵ ਝਰਨੇ ਦਾ ਪਵਿੱਤਰ ਜਲ ਘਰ ਲੈ ਜਾਂਦੇ ਹਨ। ਅਸਥਾਨ ਉੱਤੇ ਸਭ ਤੋਂ ਮਹੱਤਵਪੂਰਨ ਰਸਮ ਨਿਸ਼ਾਨ ਸਾਹਿਬ ਨੂੰ ਲਹਿਰਾਉਣਾ ਹੈ। ਇਹ ਪੂਰਨਮਾਸ਼ੀ ਵਾਲੇ ਦਿਨ ਕੀਤਾ ਜਾਂਦਾ ਹੈ। ਅਰਦਾਸ ਦੇ ਪਾਠ ਉਪਰੰਤ ਪੁਰਾਣੇ ਨਿਸ਼ਾਨ ਸਾਹਿਬ ਨੂੰ ਉਤਾਰਿਆ ਜਾਂਦਾ ਹੈ। ਸ਼ਰਧਾਲੂ ਪੁਰਾਣੇ ਝੰਡੇ ਨਾਲ ਜੁੜੇ ਪੁਰਾਣੇ ਕੱਪੜੇ ਦਾ ਇੱਕ ਟੁਕੜਾ ਜਾਂ ਕਈ ਹੋਰ ਵਸਤੂਆਂ, ਜਿਵੇਂ ਕਿ ਗਾਂ ਦੇ ਗੋਲੇ, ਸੁਪਾਰੀ ਜਾਂ ਸਿੱਕੇ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਹਨਾਂ ਉੱਤੇ ਕਬਜ਼ਾ ਕਰਨਾ ਵਰਦਾਨ ਮੰਨਿਆ ਜਾਂਦਾ ਹੈ। ਇੱਕ ਜਵਾਨ ਪਾਈਨ ਦਾ ਰੁੱਖ, ਜੋ ਅੱਸੀ ਫੁੱਟ ਤੱਕ ਉੱਚਾ ਹੋ ਸਕਦਾ ਹੈ ਅਤੇ ਜਿਸ ਦੇ ਤਣੇ ਦੇ ਵਿਆਸ ਪੰਜ ਫੁੱਟ ਹਨ, ਹਰ ਤੀਜੇ ਸਾਲ ਨਿਸ਼ਾਨ ਸਾਹਿਬ ਲਈ ਝੰਡੇ ਦੇ ਖੰਭੇ ਵਜੋਂ ਕੰਮ ਕਰਨ ਲਈ ਰੱਖਿਆ ਜਾਂਦਾ ਹੈ। ਮੇਲੇ ਵਿੱਚ ਪੰਜਾਬ, ਉੱਤਰ ਪ੍ਰਦੇਸ਼, ਦਿੱਲੀ, ਰਾਜਸਥਾਨ ਅਤੇ ਹਿਮਾਚਲ ਤੋਂ ਲੱਖਾਂ ਲੋਕ ਸ਼ਾਮਲ ਹੁੰਦੇ ਹਨ। ਪੰਜਾਬ ਦੇ ਦੁਆਬਾ, ਮਾਝਾ ਅਤੇ ਮਾਲਵੇ ਦੇ ਇਲਾਕਿਆਂ ਦੇ ਸਿੱਖ ਖਾਸ ਤੌਰ 'ਤੇ Baba vadbhag singh ji ਦੇ ਸ਼ਰਧਾਲੂ ਹਨ ਅਤੇ ਵੱਡੀ ਗਿਣਤੀ ਵਿੱਚ ਮੇਲੇ ਵਿੱਚ ਸ਼ਾਮਲ ਹੁੰਦੇ ਹਨ। ਮੇਲੇ ਵਿੱਚ ਸ਼ਾਮਲ ਹੋਣ ਵਾਲੀਆਂ ਜ਼ਿਆਦਾਤਰ ਔਰਤਾਂ ਹੀ ਹੁੰਦੀਆਂ ਹਨ। ਜੇਕਰ ਤੁਹਾਨੂੰ ਇਤਿਹਾਸ, ਆਤਮਿਕਤਾ ਤੇ ਸੱਚੀਆਂ ਕਹਾਣੀਆਂ ਵਿੱਚ ਰੁਚੀ ਹੈ, ਤਾਂ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਲੈ ਕੇ ਆਉਂਦੇ ਹਾਂ ਇਤਿਹਾਸ ਦੀਆਂ ਗੁੰਮ ਹੋ ਚੁੱਕੀਆਂ ਅਸਲ ਕਹਾਣੀਆਂ, ਜੋ ਤੁਹਾਨੂੰ ਜੋੜਦੇ ਹਨ ਆਪਣੇ ਰੂਹਾਨੀ ਵਿਰਸੇ ਨਾਲ।
ਆਪਣੇ ਸਵਾਲ ਜਾਂ ਸੁਝਾਅ ਕਮੈਂਟ ਕਰਨਾ ਨਾ ਭੁੱਲੋ। ਅਸੀਂ ਤੁਹਾਡੇ ਲਈ ਹੋਰ ਵੀ ਇਤਿਹਾਸਿਕ ਵੀਡੀਓ ਲੈ ਕੇ ਆ ਰਹੇ ਹਾਂ। Baba vadbhag singh ji ਸਿੱਖ ਇਤਿਹਾਸ ਦੀ ਉਹ ਰੌਸ਼ਨੀ ਹਨ ਜੋ ਅੱਜ ਵੀ ਭਗਤੀ ਅਤੇ ਬਲੀਦਾਨ ਦੀ ਰਾਹ ਦਿਖਾਉਂਦੇ ਹਨ। ਜੇਕਰ ਆਪ ਸਭ ਨੂੰ ਜਾਣਕਾਰੀ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ।